ਉਸ ਵੇਲੇ ਦੇਸ਼ ਦੇ ਹਾਲਾਤ ਕੀ ਸਨ? ਕਿਤੇ ਨਿਗਾਹ ਮਾਰੋ ਤੇ ਦਿਲ ਕੰਬ ਉੱਠਦਾ ਇੱਕ ਵਾਰੀ। ਔਰੰਗਜ਼ੇਬ ਦਾ ਐਡਾ ਕਰੜਾ ਫਰਮਾਨ ਸੀ, ਉਹਨੇ ਆਖਿਆ, ਓਏ ਹਿੰਦੂ ਲੋਕ, ਇਹਨਾਂ ਨੂੰ ਇਹ ਬੁਰੀ ਮਾਰ ਮਾਰੋ, ਪੋਤਰਿਆਂ ਤੱਕ ਸਮਝਾ ਦੇਣਗਾ। ਇਹਨਾਂ ਦੇ ਮੰਦਰ ਢਾਹ ਕੇ, ਇਹਨਾਂ ਦੀਆਂ ਬੇਟੀਆਂ ਬਹੂ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਨਗਨ ਕਰਕੇ ਉਹਨਾਂ ਨੂੰ ਬੇਪਤ ਕਰ ਦਿਓ, ਇੰਨਾ ਜਲੀਲ ਕਰਕੇ ਇਹਨਾਂ ਦੀ ਅਣਖਾਣ ਮਿੱਟੀ ਵਿੱਚ ਮਿਲਾ ਕੇ ਖਤਮ ਕਰ ਦਿਓ। ਜਿਹੜਾ ਚੂੰ ਕਰੇ ਉਹਨੂੰ ਧਰਤੀ ਵਿੱਚ ਗੱਡ ਕੇ ਕੁੱਤਿਆਂ ਤੋਂ ਦਹੀਂ ਪਵਾ ਕੇ ਤੜਵਾ ਦਿੱਤਾ ਜਾਏ। ਸਭ ਮੰਦਰ ਢਾਹ ਦਿਓ। ਹਿੰਦੂਆਂ ਦੇ ਪੂਜਣ ਵਾਲੇ ਜੋ ਸਭ ਮੰਦਰ ਮੰਦਰ ਗਿਰਵਾਏ ਜਾਂਦੇ ਸੀ, ਮੰਦਰਾਂ ਦੇ ਪਕੜ ਪੁਜਾਰੀ ਵੀ ਸਭ ਕਤਲ ਕਰਾਏ ਜਾਂਦੇ ਸੀ। ਜੋ ਦੀਨ ਕਬੂਲ ਨਾ ਕਰਦਾ ਏ ਉਸ ਨੂੰ ਦੋਸ਼ੀ ਠਹਿਰਾ ਦਿੰਦੇ, ਧਰਤੀ ਦੇ ਵਿੱਚ ਗਡਾ ਦਿੰਦੇ, ਕੁੱਤਿਆਂ ਤੋਂ ਮਾਸ ਤੜਾ ਦਿੰਦੇ, ਤਨ ਪੁੱਠੇ ਖਲੜੀ ਲਾਹ ਦਿੰਦੇ, ਕੁੱਤਿਆਂ ਤੋਂ ਮਾਸ ਤੜਾ ਦਿੰਦੇ, ਕਰ ਬੋਟੀ ਬੋਟੀ ਉਸ ਤਨ ਦੀ ਕਾਂ ਇੱਲਾਂ ਨੂੰ ਵੀ ਪਾ ਦਿੰਦੇ। ਮਾਵਾਂ ਦੀਆਂ ਗੋਦਾਂ ਚੋਂ ਖੋਹ ਕੇ ਨੇਜਿਆਂ ਤੇ ਟੰਗ ਮਾਸੂਮਾਂ ਨੂੰ, ਓਏ ਅੱਖੀਆਂ ਦੇ ਸਾਹਮਣੇ ਕੋਂਹਦੇ ਨੇ ਬੇਦਰਦੀ ਇਉਂ ਮਜਲੂਮਾਂ ਨੂੰ। ਧਨ ਇੱਜ਼ਤਾਂ ਹੁਸਨ ਲੁਟਾ ਕੇ ਵੀ ਹਿੰਦੂ ਕੋਈ ਉੱਫ ਅਲਾਉਂਦਾ ਨਹੀਂ, ਉਹ ਬੇਗੈਰਤ ਹਿੰਦੁਸਤਾਨ ਹੋਇਆ, ਗੈਰਤ ਦਾ ਨਾਅਰਾ ਲਾਉਂਦਾ ਨਹੀਂ। ਓਏ ਦੁਨੀਆ ਦੀ ਰਾਖੀ ਕਰਨ ਵਾਲੇ ਅੱਜ ਆਪਣਾ ਆਪ ਭੁਲਾ ਬੈਠੇ, ਭੁੱਲ ਗਏ ਸਭ ਸ਼ਸਤਰ ਵਿੱਦਿਆ ਨੂੰ ਤੇ ਧਰਮ ਨੂੰ ਠੇਸ ਲਗਾ ਬੈਠੇ। ਸਵਾ ਮਨ ਤੇ ਅਨਖ ਹੁਨਰ ਪੈਰਾਂ ਵਿੱਚ ਰੁਲਿਆ ਵੀਰਾਂ ਦਾ, ਹੁਣ ਨਾਮ ਨਹੀਂ ਕਿਧਰੇ ਯਾਦ ਰਿਹਾ ਓਏ ਅਰਜਨ ਤੇ ਭੀਮ ਜਿਹੇ ਵੀਰਾਂ ਦਾ। ਉਹ ਜੋ ਧਰਤੀ ਰਿਸ਼ੀਆਂ ਮੁਨੀਆਂ ਦੀ ਹੈ ਉਸ ਤੇ ਕਹਿਰ ਗੁਜ਼ਾਰੀ ਦਾ, ਹੁਣ ਦਿਸਦਾ ਕੋਈ ਰਖਵਾਲਾ ਨਹੀਂ ਇਸ ਭਾਰਤ ਕਰਮਾਂ ਮਾਰੀ ਦਾ। ਇਸ ਹਾਲਤ ਵਿੱਚ ਭਗਵਾਨ ਮੇਰੇ, ਉਹ ਤੇਰੇ ਬਿਨ ਕੌਣ ਸਹਾਈ ਏ? ਇਉਂ ਤੇਗ ਬਹਾਦਰ ਸਤਿਗੁਰ ਨੇ ਦਰਗਾਹ ਵਿੱਚ ਕੂਕ ਵਜਾਈ ਏ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸਾਹਿਬਜ਼ਾਦੇ ਸੀ, ਬਾਬਾ ਗੁਰਦਿੱਤਾ ਜੀ, ਸੂਰਜਮਲ, ਅਣੀ ਰਾਏ, ਅਟਲ ਰਾਏ, ਸਭ ਤੋਂ ਛੋਟੇ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ। ਦੋ ਪਾਤਸ਼ਾਹੀਆਂ, ਸੱਤਵੀਂ ਪਾਤਸ਼ਾਹੀ ਤੇ ਅੱਠਵੀਂ ਪਾਤਸ਼ਾਹੀ ਤੱਕ ਗੁਪਤ ਰਹੇ ਮਹਾਰਾਜ। ਸਮਾਂ ਆਇਆ, ਮੱਖਣ ਸ਼ਾਹ ਦਾ ਜਹਾਜ਼ ਬੰਬਈ ਦੇ ਪੱਤਣ ਤੇ ਡੁੱਬ ਰਿਹਾ ਸੀ। ਉਹਨੇ ਸੁਖਣਾ ਸੁੱਖ ਲਈ। ਉਹਦੇ ਜਹਾਜ਼ ਵਿੱਚ ਇੱਕ ਪ੍ਰਚਾਰਕ ਬੈਠਾ ਸੀ, ਗੁਰੂ ਦਾ ਸਿੱਖ ਬੈਠਾ ਸੀ। ਸਾਡੇ ਸੰਤ ਸਿਪਾਹੀ ਬਾਬਾ ਮੋਹਨ ਸਿੰਘ ਜੀ ਸਟੇਜ ਉੱਤੇ ਆ ਰਹੇ ਨੇ ਤੇ ਉਹਨਾਂ ਦੇ ਨਾਲ ਸਾਡੇ ਟਿਕੈਤ ਸਾਹਿਬ ਜੀ ਆਇਆਂ, ਧੰਨਵਾਦ।
ਇਹ ਉਹ ਯਾਰ ਨੇ ਸਾਡੇ ਜਿਹੜੇ ਮੁਸੀਬਤਾਂ ਵੇਲੇ ਕੰਮ ਦਿੰਦੇ ਨੇ। ਬਿਪਤਾ ਵਿੱਚ ਜਿਹੜੇ ਯਾਰ ਕੰਮ ਆਉਂਦੇ ਨੇ ਨਾ, ਉਹ ਯਾਰ ਯਾਰੀਆਂ ਸਦਾ ਨਿਭਾਉਂਦੇ ਨੇ। ਜੀ ਆਇਆਂ, ਧੰਨਵਾਦ ਇੱਥੇ ਪਹੁੰਚਣ ਤੇ। ਮੇਰੇ ਅਤੀ ਸਤਿਕਾਰਯੋਗ ਸੰਤ ਸਿਪਾਹੀ ਬਾਬਾ ਗੁਰਮੀਤ ਸਿੰਘ ਜੀ, ਗੁਰਦੁਆਰਾ ਰਾਜ ਕਰੇਗਾ ਖਾਲਸਾ, ਜੋ ਉੱਥੇ ਸੇਵਾ ਨਿਭਾ ਰਹੇ ਨੇ ਔਰ ਜਿਨ੍ਹਾਂ ਦੀ ਕਿਰਪਾ ਦੇ ਨਾਲ ਮੈਨੂੰ ਦਰਸ਼ਨ ਹੋ ਰਹੇ ਨੇ। ਮੇਰੇ ਅਤੀ ਸਤਿਕਾਰ ਦੇ ਲਾਇਕ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਜਿਨ੍ਹਾਂ ਤੋਂ ਇਹ ਬਰਸਾਈ ਹੋਈ ਸਾਰੀ ਸਾਧ ਸੰਗਤ ਤੋਂ, ਉਹਨਾਂ ਤੋਂ ਜਥੇਦਾਰ ਬਰਸਾਏ ਹੋਏ ਬਾਬਾ ਮੋਹਨ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਬਨੂੜ ਤੋਂ, ਹੋਰ ਸਾਡੇ ਮਹਾਂਪੁਰਖ ਚੜ੍ਹਦੀ ਕਲਾ ਵਾਲੇ ਫੌਜਾਂ, ਕਲਗੀਧਰ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਸਭ ਇੱਥੇ। ਜੀ ਆਇਆਂ ਸਾਰਿਆਂ ਦਾ ਧੰਨਵਾਦ ਸਤਿਕਾਰ ਹੈ। ਆਓ ਜ਼ਰਾ, ਸਮਾਂ ਸੀਮਤ ਹੈ, ਮੈਂ ਆਪਣੀ ਗੱਲ ਨੂੰ ਸਮੇਂ ਦੇ ਵਿੱਚ ਰਹਿ ਕੇ ਕਰਨ ਦਾ ਯਤਨ ਕਰਾਂ। ਮੱਖਣ ਸ਼ਾਹ ਦਾ ਜਹਾਜ਼ ਡੁੱਬ ਰਿਹਾ, ਹਜ਼ਾਰਾਂ ਬੰਦੇ ਉਹਦੇ ਚ ਡੁੱਬ ਕੇ ਮਰ ਰਹੇ, ਸਮਾਨ ਡੁੱਬ ਰਿਹਾ ਲੱਖਾਂ ਕਰੋੜਾਂ ਦਾ, ਪਰ ਉਹਦੇ ਵਿੱਚ ਇੱਕ ਗੁਰੂ ਦਾ ਸਿੱਖ ਬੈਠਾ ਹੈ, ਉਹ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਿਹਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹੋ ਜਿਹੀ ਮੁਸੀਬਤ ਵਿੱਚ ਕੋਈ ਸਤਨਾਮ ਕਰਦਾ ਹੋਵੇ ਤੇ ਉਹਦੇ ਚਿਹਰੇ ਤੇ ਖੁਸ਼ੀ ਹੋਵੇ, ਸਾਰਾ ਜਹਾਜ਼ ਤੇ ਕੁਰਲਾਉਣ ਡਿਆ। ਉਹ ਮੱਖਣ ਸ਼ਾਹ ਉਹਦੇ ਕੋਲ ਆਇਆ, ਉਹਨੇ ਚਿਹਰੇ ਦੀ ਖੁਸ਼ੀ ਵੇਖੀ। ਉਹਨੇ ਆਖਿਆ, "ਤੈਨੂੰ ਸਿੱਖਾ ਡਰ ਨਹੀਂ ਆਉਂਦਾ?" ਉਹਨੇ ਆਖਿਆ, "ਨਹੀਂ, ਮੈਨੂੰ ਨਹੀਂ ਆਉਂਦਾ।" ਉਹਨੇ ਆਖਿਆ, "ਕੀ ਗੱਲ?" ਉਹਨੇ ਆਖਿਆ, "ਗੁਰੂ ਦਾ ਨਾਮ ਜਪ।" ਉਹਨੇ ਆਖਿਆ, "ਹੁਣ ਤੇ ਜਹਾਜ਼ ਹੀ ਸਾਰਾ ਡੁੱਬ ਚੱਲਿਆ।" ਉਹਨੇ ਆਖਿਆ, "ਸਿੱਖ ਕਿਹਦਾ ਹੈ? ਕਿਹਨੂੰ ਮੰਨਦਾ ਹੈ?" ਉਹ ਆਂਹਦਾ, "ਸਿੱਖ ਤੇ ਮੈਂ ਆਂ, ਕੁਝ ਅੰਨ ਦਾ, ਕੁਝ ਧਨ ਦਾ, ਕੁਝ ਪਹਾੜਾਂ ਵਾਲੀ ਮੰਨ ਦਾ, ਉਹ ਕੁਝ ਨਿਗਾਹੇ ਵਾਲੇ ਸ਼ੇਖ ਦਾ। ਹਿਰਸ ਆ ਬਾਬੇ ਨਾਨਕ ਦੀ, ਪਰ ਥੋੜ੍ਹਾ ਥੋੜ੍ਹਾ ਤੇਰੇ ਵੱਲੇ ਵੀ ਵੇਖਦਾ, ਤੇਰੇ ਚਿਹਰੇ ਵੱਲ ਵੀ ਨਿਗਾਹ ਖਿੱਚ ਪੈ ਰਹੀ ਹੈ।" ਉਹਨੇ ਆਖਿਆ, "ਫਿਰ ਜਿਹੜਾ ਵਕਤ ਦਾ ਗੁਰੂ, ਉਹਦੇ ਅੱਗੇ ਅਰਦਾਸ ਕਰ, ਜਹਾਜ਼ ਬੰਨੇ ਲੱਗ ਜਾਏਗਾ।" ਸਿੱਖ ਨੇ ਅਰਦਾਸ ਕੀਤੀ, ਜਹਾਜ਼ ਬੰਨੇ ਲੱਗ ਗਿਆ। 500 ਸੁੱਖਣਾ ਲਾਹੁਣ ਮੋਹਰ ਸੋਨੇ ਦੀ ਆਇਆ ਤੇ ਅੱਗੇ 22 ਪਖੰਡੀ ਦੇਹ ਧਾਰੀ ਪਖੰਡ ਦਾ ਜਾਲ ਵਿਛਾ ਕੇ ਆਹ ਭੋਲੀ ਸੰਗਤ ਨੂੰ ਲੁੱਟਣ ਵਾਸਤੇ ਬੈਠੇ ਹੋਏ। ਸਿਆਣਾ ਬੰਦਾ ਸੀ, ਸੋਨੇ ਦੀ 500 ਮੋਹਰ, ਅੱਜ ਤੇ ਹਜ਼ਾਰਾਂ ਮੋਹਰਾਂ ਪਖੰਡੀਆਂ ਨੂੰ ਲੁਟਾਉਣ ਡਏ ਹੋਏ ਨੇ ਲੋਕੀ, ਤੇ ਲੁਟਾ ਕੇ ਫਿਰ ਫੋਨ ਕਰਦੇ ਨੇ ਸਾਨੂੰ ਵੀ ਆਹ ਕੀ ਬਣ ਗਿਆ।
ਮੱਖਣ ਸ਼ਾਹ ਨੇ ਪ੍ਰਗਟ ਕੀਤਾ। ਗੁਰੂ ਸਾਹਿਬ ਗੁਰੂ ਨਾਨਕ ਦੇਵ ਦੀ ਪਾਤਸ਼ਾਹ ਦੀ ਗੱਦੀ ਉੱਤੇ ਆਏ। ਤੁਸੀਂ ਸੁਣ ਰਹੇ ਸੋ ਕਿ ਉਹ ਸਮਾਂ ਬਣਿਆ, ਉਹ ਤੇ ਇੱਕ ਬਹਾਨਾ ਸੀ ਪੰਡਤਾਂ ਦੇ ਇਕੱਠੇ ਹੋ ਕੇ ਕਸ਼ਮੀਰੀਆਂ ਦਾ ਆਉਣ ਦਾ ਉੱਥੇ। ਇਹ ਤੇ ਮਹਾਰਾਜ ਧੁਰੋਂ ਹੀ ਨੀਂਹ ਪੱਥਰ ਰੱਖ ਕੇ ਆਏ ਸੀ। ਗੁਰੂ ਤੇ ਸਭ ਜਾਣੀ ਜਾਣ ਹੁੰਦਾ, ਗੁਰੂ ਤੇ ਆਉਂਦਾ ਹੀ ਸੰਸਾਰ ਦੇ ਕਸ਼ਟ ਮਿਟਾਉਣ ਵਾਸਤੇ ਆ। 8.75 ਸਾਲ ਦੀ ਉਮਰ ਉਸ ਵੇਲੇ ਗੋਬਿੰਦ ਰਾਏ ਦੀ। ਆਖਿਆ, ਜਾਓ ਪਿਤਾ ਜੀ, ਕੁਰਬਾਨੀ ਦੇ ਦਿਓ। ਤੇ 8.75 ਸਾਲ ਦੇ ਬਾਲ ਦੀ ਗੱਲ ਸੁਣ ਕੇ ਮਹਾਰਾਜ ਨੇ ਫਿਰ ਆਖਿਆ ਸੀ, ਰੋਵੋ ਨਾ ਬੇਟਾ ਹੱਸੋ, ਦੇਖ ਮੁਝਕੋ, ਮੈਂ ਵਤਨ ਕੀ ਬਿਗੜੀ ਬਨਾਨੇ ਚਲਾ ਹੂੰ। ਨਾ ਆਂਸੂ ਬਹਾਨਾ ਮੇਰੀ ਲਾਸ਼ ਪਰ, ਬਾਲਮ ਮੈਂ ਆਂਸੂ ਕੋ ਸੁਕਾਨੇ ਚਲਾ ਹੂੰ। ਲੰਮਾ ਇਤਿਹਾਸ ਹੈ। ਪੰਜਾਂ ਸਿੱਖਾਂ ਦੇ ਸਮੇਤ ਉਹ ਰਸਤਾ ਅਨੰਦਪੁਰ ਤੋਂ ਤੁਰਦੇ ਹੋਏ ਜੀਂਦ, ਰੋਹਤਕ, ਲੱਖਣ ਮਾਜਰਾ, ਆਗਰਾ, ਇਹਨਾਂ ਸ਼ਹਿਰਾਂ ਦੇ ਵਿੱਚੋਂ ਦੀ ਹੁੰਦੇ ਹੋਏ ਮਹਾਰਾਜ ਆਪਣੇ ਪ੍ਰੇਮੀ ਮਿੱਤਰਾਂ ਨੂੰ ਮਿਲਦੇ ਹੋਏ ਫਿਰ ਦਿੱਲੀ ਆਏ ਆ। ਤੇ ਦਿੱਲੀ ਬਾਦਸ਼ਾਹ ਨਾਲ ਮਲਾਪ ਹੁੰਦਾ ਹੈ ਤੇ ਉਸ ਜਗ੍ਹਾ ਤੇ ਬਾਦਸ਼ਾਹ ਡੇਰਾ ਲਵਾਉਂਦਾ ਹੈ ਜਿਹੜਾ ਬੜਾ ਇੱਕ ਅਮੀਰ ਪੈਸੇ ਵਾਲਾ ਧਨਾਢ ਬੰਦਾ ਮਰ ਚੁੱਕਾ ਹੈ ਤੇ ਮਰ ਕੇ ਪ੍ਰੇਤ ਬਣਿਆ, ਉਹਦੀ ਹਵੇਲੀ 'ਚ ਡੇਰਾ ਲੱਗਾ ਹੈ, ਉਹ ਪ੍ਰੇਤ ਬਣਿਆ। ਮਹਾਰਾਜ ਫਿਰ ਉਹਦਾ ਉਧਾਰ ਕਰਦੇ ਨੇ। ਰਾਤ ਉਹ ਪੋਨੇ ਗੰਨੇ ਲੈ ਕੇ ਆਉਂਦਾ, ਮਿਸ਼ਰੀ, ਬਦਾਮ, ਪਿਸਤਾ, ਨੇਜੇ, ਕਾਜੂ, ਇਹ ਸਭ ਪਦਾਰਥ ਛਕਾਉਂਦਾ ਮਹਾਰਾਜ ਤੇ ਸਿੱਖਾਂ ਨੂੰ, ਤੇ ਪੋਨੇ ਗੰਨੇ ਵੀ ਲੈ ਕੇ ਆਉਂਦਾ। ਮਹਾਰਾਜ ਫਿਰ ਉਸ ਪ੍ਰੇਤ ਦਾ ਵੀ ਉਧਾਰ ਕਰਦੇ ਆ। ਬਾਦਸ਼ਾਹ ਨਾਲ ਗੱਲਬਾਤ ਹੋਈ। ਬਾਦਸ਼ਾਹ ਕਹਿੰਦਾ, ਜੀ ਤੁਹਾਡੇ ਵੱਡਿਆਂ ਨਾਲ ਸਾਡੀ ਸਾਂਝ ਸੀ, ਤੁਸੀਂ ਇਸਲਾਮ ਮੰਨ ਲਓ। ਮਹਾਰਾਜ ਕਹਿੰਦੇ, ਇਹ ਹੋ ਨਹੀਂ ਸਕਦਾ, ਹੋਣਾ ਉਹ ਹੈ ਜੋ ਮੇਰੇ ਨਿਰੰਕਾਰ ਤੇ ਮੇਰੇ ਅਕਾਲ ਪੁਰਖ ਨੂੰ ਮਨਜ਼ੂਰ ਹੈ। 13 ਮੱਘਰ, ਮੱਘਰ ਸੁਦੀ ਪੰਚਮੀ, ਵੀਰਵਾਰ ਦਾ ਦਿਨ, ਦੁਪਹਿਰ ਦੇ 12 ਵਜੇ ਬਾਦਸ਼ਾਹ ਨੇ ਐਲਾਨ ਕਰ ਦਿੱਤਾ ਕਿ ਹਿੰਦੂਆਂ ਦਾ ਪੀਰ ਸ਼ਰੇਆਮ ਕਤਲ ਕੀਤਾ ਜਾਏਗਾ। ਉਹਦੇ ਕਤਲ ਦੀ ਖੁਸ਼ੀ ਵਿੱਚ ਅੰਗੂਰਾਂ ਦੀ ਸ਼ਰਾਬ ਦਿੱਲੀ ਵਿੱਚ ਫਰੀ ਵੰਡੀ ਜਾਏਗੀ। ਉਹਨਾਂ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਚਾਰਾਂ ਦਰਵਾਜ਼ਿਆਂ ਉੱਤੇ ਟੰਗੇ ਜਾਣਗੇ, ਦਹਿਸ਼ਤ ਫੈਲਾਈ ਜਾਏਗੀ, ਆਉਣ ਵਾਲੇ ਸਮੇਂ ਵਿੱਚ ਕੋਈ ਚੂੰ ਨਾ ਕਰ ਸਕੇਗਾ। ਜਦੋਂ ਸਮਾਂ ਆਇਆ ਤਾਂ ਮਹਾਰਾਜ ਨੇ ਪਹਿਲਾਂ ਹੀ ਜਾਣੀ ਜਾਣ ਸਤਿਗੁਰੂ ਨੇ ਬਾਬੇ ਜੈਤੇ ਨੂੰ ਬੁਲਾ ਲਿਆ ਸੀ, ਉਹਨੂੰ ਸਾਰੀ ਗੱਲ ਸਮਝਾ ਦਿੱਤੀ ਸੀ ਕਿ ਸਮਾਂ ਆ ਗਿਆ, ਮੇਰਾ ਸੀਸ ਤੇਰੀ ਝੋਲੀ ਵਿੱਚ ਆ ਜਾਏਗਾ, ਇਹਨੂੰ ਲੈ ਕੇ ਤੂੰ ਚਲਾ ਜਾਣਾ, ਸਮਾਂ ਜ਼ਿਆਦਾ ਨਹੀਂ, ਆਓ।
ਅੱਜ ਜਿਹੜੇ ਆ ਤੁਸੀਂ ਬੈਠੇ ਹੋ, ਅੱਜ ਇਹ ਦੇਸ਼ ਜਿਹੜਾ ਆਜ਼ਾਦ ਹੈ, ਅੱਜ ਇਹ ਹਿੰਦੁਸਤਾਨ ਜਿਹੜਾ ਇਸ ਤਰ੍ਹਾਂ ਦਾ ਹੈ, ਜਿਹਦੇ ਉੱਤੇ ਨਿਸ਼ਾਨ ਝੂਲ ਰਹੇ ਨੇ, ਇਹ ਇਸ ਤਰ੍ਹਾਂ ਦਾ ਨਹੀਂ ਸੀ ਹੋਣਾ ਜੇ ਗੁਰੂ ਤੇਗ ਬਹਾਦਰ ਸਾਹਿਬ ਕੁਰਬਾਨੀ ਨਾ ਦਿੰਦੇ ਤਾਂ। ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਬਦ ਪੜ੍ਹਦੇ ਹੁੰਦੇ ਸੀ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਸਿਰ ਦੀ ਕੁਰਬਾਨੀ ਦੇ ਕੇ ਇਹ ਨੀਹਾਂ ਦੇਸ਼ ਦੀਆਂ ਉਹਨਾਂ ਇੱਟਾਂ ਉੱਤੇ ਨੇ, ਕੁਰਬਾਨੀ ਤੇ ਖਲੋਤੀਆਂ। ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਨੇ ਅੱਜ ਇਸ ਦੇਸ਼ ਨੂੰ ਆਜ਼ਾਦ ਕਰਵਾਇਆ। ਇੱਥੇ ਕੋਈ ਮੰਦਰ, ਕੋਈ ਗੀਤਾ, ਅੱਜ ਘਰ ਘਰ ਕੁਰਾਨ ਹੋਣਾ ਸੀ ਜੇ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਨਾ ਦਿੰਦੇ ਤੇ। ਹਾਂ ਬਈ ਜੋਗੀਆ, ਭੱਜਾ ਜਾ ਰਿਹਾ ਸੀ।
ਦਿੱਲੀ ਵਿੱਚ ਜੇ ਦਿੰਦੇ ਨਾ ਸੀਸ ਜਾ ਕੇ, ਦਿੱਲੀ ਵਿੱਚ ਜੇ ਦਿੰਦੇ ਨਾ ਸੀਸ ਜਾ ਕੇ, ਹਿੰਦ ਵਿੱਚ ਨਾ ਹਿੰਦੂ ਦਾ ਨਾਮ ਹੁੰਦਾ। ਦਿੱਲੀ ਵਿੱਚ ਜੇ ਦਿੰਦੇ ਨਾ ਸੀਸ ਜਾ ਕੇ, ਦਿੱਲੀ ਵਿੱਚ ਜੇ ਦਿੰਦੇ ਨਾ ਸੀਸ ਜਾ ਕੇ, ਹਿੰਦ ਵਿੱਚ ਨਾ ਹਿੰਦੂ ਦਾ ਨਾਮ ਹੁੰਦਾ। ਮੰਦਰ ਅਤੇ ਸ਼ਿਵਾਲੇ ਨਾ ਨਜ਼ਰ ਆਉਂਦੇ, ਮੰਦਰ ਅਤੇ ਸ਼ਿਵਾਲੇ ਨਾ ਨਜ਼ਰ ਆਉਂਦੇ, ਨਾ ਕੋਈ ਪੂਜਦਾ ਸੀਤਾ ਤੇ ਰਾਮ ਹੁੰਦਾ। ਉਹ ਸਭ ਸੁੰਨਤ ਕਰਾਵਦੇ ਹਿੰਦ ਵਾਸੀ, ਹਿੰਦ ਵਾਸੀ ਓਏ ਹਿੰਦ ਵਾਸੀ, ਸਭ ਸੁੰਨਤ ਕਰਾਵਦੇ ਹਿੰਦ ਵਾਸੀ, ਘਰ ਘਰ ਦੇ ਵਿੱਚ ਕੁਰਾਨ ਹੁੰਦਾ। ਰੋਜ਼ੇ ਰੱਖ ਕੇ ਪੜ੍ਹਦੇ ਨਮਾਜ਼ ਸਾਰੇ, ਨਮਾਜ਼ ਸਾਰੇ, ਨਮਾਜ਼ ਸਾਰੇ। ਰੋਜ਼ੇ ਰੱਖ ਕੇ ਪੜ੍ਹਦੇ ਨਮਾਜ਼ ਸਾਰੇ, ਵਿੱਚ ਸ਼ਰ੍ਹਾ ਦੇ ਹਵਨ ਹਰਾਮ ਜੋ ਕੁਝ ਤੁਸਾਂ ਕੀਤੀ ਕਰਨੀ ਕਿਸੇ ਨਾਹੀ, ਜੋ ਕੁਝ ਤੁਸਾਂ ਕੀਤੀ ਕਰਨੀ ਕਿਸੇ ਨਾਹੀ, ਨਾ ਕੋਈ ਜੰਮਿਆ ਕਰਕੇ ਵਿਖਾਉਣ ਵਾਲਾ। ਆਪਣੇ ਵਾਸਤੇ ਮਰਦੀ ਏ ਸਭ ਦੁਨੀਆ, ਸਭ ਦੁਨੀਆ ਓਏ ਸਭ ਦੁਨੀਆ। ਆਪਣੇ ਵਾਸਤੇ ਮਰਦੀ ਏ ਸਭ ਦੁਨੀਆ, ਹਿੰਦ ਲਈ ਤੂੰ ਸੀਸ ਕਟਾਉਣ ਵਾਲਾ, ਹਿੰਦ ਲਈ ਤੂੰ ਸੀਸ ਕਟਾਉਣ ਵਾਲਾ, ਹਿੰਦ ਲਈ ਤੂੰ ਸੀਸ ਕਟਾਉਣ ਵਾਲਾ।
ਆਪਣੇ ਵਾਸਤੇ ਮਰਦੀ ਏ ਸਭ ਦੁਨੀਆ, ਹਿੰਦ ਲਈ ਤੂੰ ਸੀਸ ਕਟਾਉਣ ਵਾਲਾ। ਜਿੱਥੇ ਖਤਮ ਹੁੰਦੀ ਰਾਂਝੇ ਤੇ ਮਜਨੂਆਂ ਦੀ, ਓਏ ਉੱਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ। ਸਾਡੇ ਲੜਦਿਆਂ ਲੜਦਿਆਂ ਸੀਸ ਲੈ ਗਏ, ਫਿਰ ਵੀ ਜਿਸਮ ਚੋਂ ਗਈ ਨਹੀਂ ਸਾਡੀ।
ਜਾਨ
ਸਾਡੇ ਸਦਾ ਨਸੀਬਾਂ ਵਿੱਚ ਜਿੱਤ ਰਹਿੰਦੀ, ਓ ਕਦੀ ਕਿਸੇ ਵੀ ਦਿੱਤੀ ਨਹੀਂ ਹਾਰ ਸਾਨੂੰ। ਸੀਸ ਰੱਖ ਕੇ ਤਲੀ ਤੇ ਤੁਰੇ ਜਾਈਏ, ਤਾਈਓਂ ਆਖਦੇ ਲੋਕ ਸਰਦਾਰ ਸਾਨੂੰ। ਆਪਣਾ ਆਪ ਮਿਟਾਉਣ ਤੋਂ ਪਹਿਲਾਂ ਦਾਣੇ ਤੋਂ ਗੁਲਜ਼ਾਰ ਨਹੀਂ ਬਣਦਾ। ਫੁੱਲਾਂ ਦੀ ਖੁਸ਼ਬੋਈ ਬਾਝੋਂ ਸੇਜ ਦਾ ਫੁੱਲ ਸ਼ਿੰਗਾਰ ਨਹੀਂ ਬਣਦਾ। ਮੌਤ ਦੀ ਘੋੜੀ ਚੜ੍ਹਨ ਤੋਂ ਪਹਿਲਾਂ ਅਮਰ ਪੂਰਾ
ਅਸਵਾਰ ਨਹੀਂ ਬਣਦਾ।
ਕੁਰਬਾਨੀ ਤੋਂ ਬਾਅਦ ਮੌਤ ਵਿੱਚੋਂ ਜ਼ਿੰਦਗੀ, ਕੁਰਬਾਨੀ ਵਿੱਚੋਂ ਆਜ਼ਾਦੀ, ਜੰਗ ਵਿੱਚੋਂ ਅਮਨ ਪੈਦਾ ਹੋਇਆ ਕਰਦਾ ਹੈ। ਜਦੋਂ ਲੜਾਈ ਸਿਰੇ ਤੇ ਜਾਂਦੀ ਹੈ, ਸੁਲ੍ਹਾ ਦੀਆਂ ਗੱਲਾਂ ਉਦੋਂ ਹੁੰਦੀਆਂ ਨੇ, ਪਹਿਲਾਂ ਨਹੀਂ। ਅਗਰ ਜੇ ਜ਼ਿੰਦਗੀ ਚਾਹੁੰਨਾ ਹੈ ਤੇ ਮਰਨ ਵਾਸਤੇ ਤਿਆਰ ਰਹੋ, ਜੇ ਆਜ਼ਾਦੀ ਚਾਹੁੰਨਾ ਹੈ ਤੇ ਕੁਰਬਾਨੀ ਵਾਸਤੇ ਤਿਆਰ ਰਹੋ, ਤੇ ਜੇ ਸੁਲ੍ਹਾ ਚਾਹੁੰਨਾ ਹੈ ਤੇ ਜੰਗ ਵਾਸਤੇ ਹਰ ਵਕਤ ਤਿਆਰ ਰਹੋ। ਇਸ ਕਰਕੇ ਆਓ ਗੁਰੂ ਦੇ ਪਿਆਰਿਓ, ਅੱਜ ਉਸ ਗੁਰੂ ਦਾ ਸ਼ਹੀਦੀ ਪੁਰਬ ਹੈ ਜਿਨ੍ਹੇ ਦੇਸ਼ ਤੇ ਧਰਮ ਵਾਸਤੇ ਹਿੰਦੁਸਤਾਨ ਦੀ ਚਾਦਰ ਹੀ ਨਹੀਂ, ਸਾਰੀ ਸ੍ਰਿਸ਼ਟੀ ਦੀ ਚਾਦਰ ਬਣ ਕੇ ਉਹਨਾਂ ਸਾਰੇ ਸੰਸਾਰ ਦਾ ਪਰਦਾ ਢੱਕਿਆ।